ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ ਤੇ ਤੁਸੀਂ ਵੇਖ ਰਹੇ ਹੋ Desh Duniya ਚੈਨਲ। ਇਸ ਵਕਤ ਮੈਂ ਮੌਜੂਦ ਹਾਂ ਗਿੱਲ ਪਿੰਡ ਦੇ, ਜਿੱਥੇ ਕਿ ਨੌਜਵਾਨਾਂ ਵੱਲੋਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੰਗਰ ਲਗਾਇਆ ਜਾ ਰਿਹਾ ਵਾ। ਗੱਲਬਾਤ ਕਰ ਲੈਂਦੇ ਆ ਸਰਦਾਰ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ, ਕੀ ਨਾਮ?
ਮੇਰਾ ਨਾਮ ਬਲਦੀਪ ਸਿੰਘ ਹੈ ਜੀ।
ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਲੰਗਰ ਲਗਾ ਰਹੇ ਹੋ। ਹਾਂਜੀ। ਕੀ ਕਹਿਣਾ ਚਾਹੋਗੇ?
ਬਸ ਜੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਹੁਣ ਸਟਾਰਟ ਹੋਣ ਲੱਗੇ ਨੇ, ਇਸ ਕਰਕੇ ਉਹਨਾਂ ਨੂੰ ਸਮਰਪਿਤ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ, ਉਹਨਾਂ ਦੀ ਯਾਦ 'ਚ ਆਪਾਂ ਲੰਗਰ ਲਗਾ ਰਹੇ ਹਾਂ ਜੀ। ਹਾਂਜੀ।
ਤੇ ਸਰ ਜੀ, ਇਹ ਜਿਹੜਾ ਲੰਗਰ ਹੈ, ਮੈਂ ਸੁਣਨ ਦੇ ਵਿੱਚ ਆਇਆ ਕਿ ਹਰ ਐਤਵਾਰ ਦੀ ਐਤਵਾਰ ਲੱਗੇਗਾ।
ਹਾਂਜੀ, ਆਹ ਲੰਗਰ ਜੀ ਹਰ ਐਤਵਾਰ ਦੀ ਐਤਵਾਰ, ਜਿੰਨਾ ਟਾਈਮ ਸ਼ਹੀਦੀ ਦਿਨ ਚੱਲ ਰਹੇ ਨੇ, ਤੇ ਵੈਸੇ ਹੀ ਅਸੀਂ ਪੱਕਾ ਲਗਾ ਕੇ ਰੱਖਦੇ ਹੁੰਦੇ ਹਾਂ। ਸਾਲ 'ਚ ਸਾਡਾ, ਮਹੀਨੇ 'ਚ ਸਾਡਾ ਇੱਕ ਵਾਰੀ ਲੰਗਰ ਲੱਗਦਾ ਹੀ ਹੁੰਦਾ। ਛੋਲੇ ਪੂਰੀ ਆਉਂਦੀਆਂ, ਨਾਲ ਮਿਲਕ ਬਦਾਮ ਦਾ ਹੁੰਦਾ, ਕੇਸਰ ਵਾਲਾ ਦੁੱਧ ਦਾ ਲੰਗਰ ਹੁੰਦਾ ਜੀ।
ਹਰ ਸਾਲ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਸੇਵਾ ਇਸ ਤਰ੍ਹਾਂ ਨਿਭਾਉਂਦੇ ਨੂੰ?
ਜ਼ਿਆਦਾ ਟਾਈਮ ਨਹੀਂ ਹੋਇਆ ਜੀ, ਹੋ ਗਏ 2-3 ਕੁ ਮਹੀਨੇ ਹੀ ਹੋਏ ਨੇ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡੀ ਕੋਈ ਸੰਸਥਾ ਵਾ ਕਿ ਕਿਸ ਤਰ੍ਹਾਂ ਤੁਸੀਂ ਲੰਗਰ
ਨਹੀਂ, ਨਹੀਂ, ਸਾਡੀ ਕੋਈ ਸੰਸਥਾ ਨਹੀਂ ਹੈਗੀ ਜੀ, ਬਸ ਸਾਡੇ ਭਰਾਵਾਂ ਦਾ ਪਿਆਰ ਆ, ਸਾਰੇ ਮਿਲ ਜੁਲ ਕੇ ਆਪਣੀ ਦਸਵੰਧ ਕੱਢ ਕੇ ਲੰਗਰ ਲਗਾਉਂਦੇ ਆ।
ਇਹ ਜਿਹੜਾ ਲੰਗਰ ਲੱਗਾ, ਹੁਣ ਸ਼ਾਮ ਤੱਕ ਇਸ ਤਰ੍ਹਾਂ ਹੀ ਚੱਲੇਗਾ ਕੰਟੀਨਿਊ?
ਹਾਂਜੀ, ਆ 11:30, 12 ਵਜੇ ਸ਼ੁਰੂ ਹੋ ਗਿਆ ਸੀ ਤੇ 4, 4:30 ਵਜੇ ਤੱਕ ਸਮਾਪਤੀ ਹੋਊਗੀ ਮੇਰੇ ਹਿਸਾਬ ਨਾਲ।
ਅੱਗੇ ਜਿਸ ਤਰ੍ਹਾਂ ਕਿ ਗੱਲ ਕਰ ਲਈਏ 25 ਦਸੰਬਰ ਦੀ, ਉਸ ਟਾਈਮ ਕਾਫੀ ਲੋਕ, ਆਪਣੇ ਸਰਦਾਰ ਲੋਕ ਦੀ ਗੱਲ ਕਰ ਰਹੇ ਔਰ ਸ਼ਹੀਦੀ ਦਿਹਾੜਿਆਂ ਨੂੰ ਭੁੱਲ ਕੇ, ਹਾਂਜੀ, ਦੂਜੀ ਸਾਈਡ ਜਾਣ ਲੱਗ ਜਾਂਦੇ ਨੇ, ਉਹਨਾਂ ਦਾ ਕੀ ਕਹਿਣਾ?
ਹਾਂਜੀ। ਨਹੀਂ, ਆਪਣੇ ਧਰਮ ਨਾਲ ਜੁੜਨਾ ਚਾਹੀਦਾ ਜੀ।
ਮੈਂ ਮਾੜਾ ਨਹੀਂ ਕਹਿ ਰਿਹਾ ਕਿਸੇ ਨੂੰ।
ਹਾਂ। ਹਰੇਕ ਦਾ ਆਪਣਾ ਧਰਮ ਹੁੰਦਾ ਵਾ, ਆਪਣੇ ਹਰੇਕ ਧਰਮ ਦੀ ਰਿਸਪੈਕਟ ਕਰਨੀ ਚਾਹੀਦੀ ਆ, ਪਰ ਸਭ ਤੋਂ ਪਹਿਲਾਂ ਆਪਣੇ ਧਰਮ ਨੂੰ, ਆਪਣੇ ਸ਼ਹੀਦੀ, ਜੇ ਅਸੀਂ ਸਰਦਾਰ ਆ, ਸਿੱਖ ਹੈਗੇ ਆ, ਤਾਂ ਸਾਨੂੰ ਆਪਣੇ ਸ਼ਹੀਦਾਂ ਦੇ ਨੂੰ ਯਾਦ ਕਰਕੇ ਉਹੀ ਦਿਨ ਉਸ ਹਿਸਾਬ ਨਾਲ ਹੀ ਆਪਾਂ ਨੂੰ ਨਿਭਾਉਣਾ ਚਾਹੀਦਾ ਵਾ ਵੀ 25 ਤਰੀਕ ਠੀਕ ਆ ਜੀ, ਬਾਕੀ ਜਿਹੜੇ ਧਰਮ ਨੇ ਉਹਨਾਂ ਲਈ ਹੋਊਗੇ, ਪਰ ਸਾਡੇ ਲਈ ਤਾਂ ਦੁੱਖ ਦੇ ਦਿਨ ਹੀ ਨੇ। ਹਾਂਜੀ।
ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਇਹਨਾਂ ਦਿਨਾਂ ਦੇ ਵਿੱਚ ਵੀ ਖੁਸ਼ੀਆਂ ਵਗੈਰਾ ਮਨਾਈ ਜਾਂਦੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਰ ਬੰਦੇ ਦੀ ਆਪਣੀ ਸੋਚ ਹੁੰਦੀ ਹੈ ਜੀ, ਪਰ ਜਿਵੇਂ ਸ਼ਹੀਦੀ ਦਿਨ ਚੱਲ ਰਹੇ ਨੇ, ਸਾਡੇ ਗੁਰੂਆਂ ਨੇ, ਪੀਰਾਂ ਨੇ, ਛੋਟੇ ਸਾਹਿਬਜ਼ਾਦਿਆਂ ਨੇ ਸਾਡੇ ਲਈ ਬਹੁਤ ਕੁਝ ਕੀਤਾ। ਸਾਨੂੰ ਮੇਰੇ ਹਿਸਾਬ ਨਾਲ ਆਹ ਜਿਹੜੇ ਥੋੜੇ ਦਿਨ ਨੇ, ਬਹੁਤ ਦੁੱਖ ਦੇ ਦਿਨ ਹੁੰਦੇ ਨੇ ਸਾਡੇ ਲਈ, ਤੇ ਆਪਾਂ ਨੂੰ ਆਹ ਦਿਨਾਂ ਨੂੰ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ। ਧਾਰਮਿਕ ਕੰਮਾਂ ਦੇ ਵਿੱਚ ਯੋਗਦਾਨ ਦੇਣਾ ਚਾਹੀਦਾ ਜੀ ਆਹ ਦਿਨਾਂ 'ਚ। ਤੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਥੋੜਾ ਬਹੁਤ ਧਰਮ ਦੇ ਨਾਲ ਵੀ ਚੱਲਣਾ ਚਾਹੀਦਾ।
ਸ਼ਹੀਦੀ ਦਿਹਾੜੀ ਨੂੰ ਸਮਰਪਿਤ ਬਹੁਤ ਵਧੀਆ ਨੌਜਵਾਨਾਂ ਵੱਲੋਂ, ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਵਾ, ਕੀ ਕਹਿਣਾ ਚਾਹੋਗੇ?
ਜੀ ਦੇਖੋ, ਸ਼ਹੀਦੀ ਦਿਹਾੜਿਆਂ ਦੇ ਵਿੱਚ ਇਹ ਚਾਹੁੰਦੇ ਆ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਵੀ ਵੱਧ ਤੋਂ ਵੱਧ ਯੋਗਦਾਨ ਪਾਇਆ ਕਰੋ। ਤੇ ਵੀਰੇ ਹੋਣੀ ਕਾਫੀ ਸਮੇਂ ਤੋਂ ਏਦਾਂ ਹੀ ਲੰਗਰ ਲਗਾ ਰਹੇ ਆ ਰਹੇ ਸ਼ਹੀਦੀ ਦਿਹਾੜਿਆਂ ਦੇ ਵਿੱਚ। ਤੇ ਇਹੀ ਆ ਵੀ ਆਪਣਾ ਕੀਮਤੀ ਸਮਾਂ ਕੱਢੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸੇਵਾ 'ਚ ਯੋਗਦਾਨ ਪਾਇਆ ਕਰੋ। ਤੇ ਬਸ ਇਹੀ ਹੈ ਜੀ, ਸ਼ਹੀਦੀ ਦਿਹਾੜਿਆਂ ਦੇ ਵਿੱਚ ਵੀ ਸਾਨੂੰ ਕੋਈ ਵੀ ਐਦਾਂ ਦੀ ਸਮਾਗਮ ਨਹੀਂ ਕਰਨਾ ਚਾਹੀਦਾ ਜਿਹੜਾ ਅਗਲੇ ਲੋਕਾਂ ਦੇ ਦਿਲਾਂ ਨੂੰ ਠੇਸ ਪਹੁੰਚੇ। ਤੇ ਸਿੱਖ ਧਰਮ 'ਚ ਵੀ ਐਦਾਂ ਦੇ ਸਾਡੇ ਨਹੀਂ ਹੈਗੇ ਤੇ ਆਪਾਂ ਨੂੰ ਸ਼ਹੀਦੀ ਦਿਹਾੜਿਆਂ 'ਚ ਕੋਈ ਵੀ ਐਦਾਂ ਦਾ ਫੰਕਸ਼ਨ ਵੀ ਨਹੀਂ ਕਰਨਾ ਚਾਹੀਦਾ ਵੀ ਜੋ ਅਗਲੇ ਆਪਾਂ ਸਿੱਖ ਧਰਮ ਨੂੰ ਵੀ ਠੇਸ ਪਹੁੰਚੇ। ਤੇ ਇਸੇ ਕਰਕੇ ਬਸ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਹੀ ਹੈ।
ਇਸੇ ਤਰ੍ਹਾਂ ਹੀ ਸਰਦਾਰ ਜੀ ਦੱਸ ਰਹੇ ਸੀ ਕਿ ਐਤਵਾਰ ਦੀ ਐਤਵਾਰ ਲੰਗਰ ਲੱਗੇਗਾ।
ਹਾਂਜੀ, ਹੁਣ ਇਸ ਵਾਰ ਤੋਂ ਵੀਰੇ ਹੁਣ ਨਾਲ ਆਪਣੀ ਸਲਾਹ ਹੋਈ ਆ ਵੀ ਵੀਰਾ ਕਹਿੰਦੇ ਆਪਾਂ ਏਦਾਂ ਹੀ ਐਤਵਾਰ ਤੋਂ ਐਤਵਾਰ ਅੱਗੇ ਤੋਂ ਲੰਗਰ ਲਗਾਇਆ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਸ਼ਹੀਦੀ ਦਿਹਾੜੇ ਦੇ ਵਿੱਚ ਵੀ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਭ ਦੀ ਆਪਣੀ ਆਪਣੀ ਸੋਚ ਆ, ਪਰ ਆਪਣੇ ਸਿੱਖ ਧਰਮ ਦੇ ਵਿੱਚ ਐਦਾਂ ਨਹੀਂ ਹੋਣਾ ਚਾਹੀਦਾ। ਹਾਂਜੀ, ਸ਼ਹੀਦੀ ਦਿਹਾੜੇ ਨੂੰ ਐਦਾਂ ਨਹੀਂ ਇੰਜੋਏ ਕਰਨਾ ਚਾਹੀਦਾ ਜਿਵੇਂ ਅੱਜ ਕੱਲ੍ਹ ਦੀ ਜਨਰੇਸ਼ਨ ਕਰ ਰਹੀ ਆ। ਕਈ ਖੁਸ਼ੀ ਦੇ ਸਮਾਗਮ ਰੱਖ ਲੈਂਦੇ ਨੇ ਸ਼ਹੀਦੀ ਦਿਹਾੜੇ ਤੋਂ, ਉਹਦੇ ਕਰਕੇ ਆਪਣੇ ਸਿੱਖ ਧਰਮ ਚ ਨੂੰ ਬਹੁਤ ਠੇਸ ਪਹੁੰਚਦੀ ਹੈ। ਇਸ ਕਰਕੇ ਇਹੀ ਕਹਿਣਾ ਚਾਹੁੰਦੇ ਆ ਵੀ ਥੋੜੇ ਦਿਨ ਹੁੰਦੇ ਨੇ ਵੀ ਆਪਾਂ ਨੂੰ ਐਦਾਂ ਦਾ ਕੁਝ ਨਹੀਂ ਕਰਨਾ ਚਾਹੀਦਾ।
ਬਿਲਕੁਲ, ਬਿਲਕੁਲ। ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ, ਜਿਨ੍ਹਾਂ ਵੱਲੋਂ ਨੌਜਵਾਨ ਪੀੜ੍ਹੀ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਸ਼ਹੀਦੀ ਦਿਹਾੜੀ ਨੂੰ ਸਮਰਪਿਤ ਲੰਗਰ ਲਗਾਇਆ ਗਿਆ। ਇਹਨਾਂ ਵੱਲੋਂ ਹਰ ਐਤਵਾਰ ਇਸੇ ਤਰ੍ਹਾਂ ਹੀ ਕੰਟੀਨਿਊ ਲੰਗਰ ਚੱਲੇਗਾ, ਐਤਵਾਰ ਦੀ ਐਤਵਾਰ। ਔਰ ਮੈਂ ਵੀ ਇਹੀ ਕਹਾਂਗਾ, ਸ਼ਹੀਦੀ ਦਿਹਾੜੀ ਦੇ ਵਿੱਚ ਸਾਨੂੰ ਵੀ ਖੁਸ਼ੀਆਂ ਨਹੀਂ ਮਨਾਉਣੀ ਚਾਹੀਦੀਆਂ, ਕਿਉਂਕਿ ਸ਼ਹੀਦੀ ਦਿਹਾੜਾ, ਯਾਨੀ ਕਿ ਸ਼ਹੀਦੀ ਦਿਹਾੜੇ ਦੇ ਵਿੱਚ ਸਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੋਗਰਾਮ ਰੱਖਣਾ ਚਾਹੀਦਾ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਦੇਖਦੇ ਰਹੋ ਦੇਸ਼।